ਬਲਾਚੌਰ ਸ਼ਹਿਰ ਦੇ ਵਿੱਚ ਟਰੈਫਿਕ ਜਾਮ ਦੀ ਸਮੱਸਿਆ ਆਮ ਦੇਖੀ ਜਾ ਸਕਦੀ ਹੈ, ਜਿਸ ਦੇ ਵਿੱਚ ਬਲਾਚੌਰ ਦਾ ਭੱਦੀ ਰੋਡ ਇਸ ਵੇਲੇ ਸਾਰਿਆਂ ਨਾਲੋਂ ਜ਼ਿਆਦਾ ਟਰੈਫਿਕ ਜਾਮ ਦੀ ਸਮੱਸਿਆ ਨਾਲ ਜੂਝ ਰਿਹਾ ਹੈ। ਇਸ ਦਾ ਮੁੱਖ ਕਾਰਨ ਇੱਥੇ ਦੇ ਦੁਕਾਨਦਾਰਾਂ ਵੱਲੋਂ ਨਜਾਇਜ਼ ਕਬਜ਼ੇ ਕੀਤੇ ਹੋਏ ਹਨ, ਜੋ ਕਿ ਦੁਕਾਨ ਦੇ ਬਾਹਰ ਇੰਨਾ ਜ਼ਿਆਦਾ ਸੜਕ ਤੱਕ ਸਮਾਨ ਲਗਾ ਰੱਖਿਆ ਹੋਇਆ, ਜਿਸ ਨਾਲ ਟਰੈਫਿਕ ਜਾਮ ਰਹਿੰਦਾ ਹੈ। ਇਸ ਦੇ ਨਾਲ ਹੀ ਦੁਕਾਨਦਾਰਾਂ ਵੱਲੋਂ ਕੁਝ ਰੇਹੜੀਆਂ ਫੜੀਆਂ ਵੀ ਲਗਵਾਈਆਂ ਜਾਂਦੀਆਂ ਹਨ, ਜਿਸ ਦੇ ਵੱਲੋਂ ਉਹਨਾਂ ਨੇ ਪੈਸੇ ਵੀ ਲੈਣੇ ਸ਼ੁਰੂ ਕਰ ਦਿੱਤੇ ਹਨ, ਜਦੋਂ ਕਿ ਇਹ ਸਰਕਾਰ ਦੀ ਜ਼ਮੀਨ ਹੈ। ਨਗਰ ਕੌਂਸਲ ਜਿਹੜਾ ਹੈਗਾ ਆ, ਅੱਖਾਂ ਬੰਦ ਕਰੀ ਬੈਠਾ ਹੈ ਅਤੇ ਪ੍ਰਸ਼ਾਸਨ ਵੀ ਕੋਈ ਇਸ ਵੱਲ ਧਿਆਨ ਨਹੀਂ ਦੇ ਰਿਹਾ। ਇਹ ਸਾਲਾਂ ਤੋਂ ਟਰੈਫਿਕ ਜਾਮ ਦੀ ਜਿਹੜੀ ਸਮੱਸਿਆ ਹੈ, ਜਿਉਂ ਦੀ ਤਿਉਂ ਚੱਲੀ ਆ ਰਹੀ ਹੈ। ਜਿਹੜੇ ਫੁੱਟਪਾਥ ਬਣੇ ਹੋਏ ਹਨ, ਫੁੱਟਪਾਥ ਦੇ ਉੱਤੇ ਅਣਗਿਣਤ ਵਾਹਨ, ਰੋਂਗ ਪਾਰਕਿੰਗ ਵਾਹਨ ਖੜ੍ਹੇ ਰਹਿੰਦੇ ਹਨ, ਜਿਸ ਕਾਰਨ ਪੱਚੀ ਫੁੱਟ ਦੀ ਸੜਕ ਜਿਹੜੀ ਹੈਗੀ ਆ, ਉਹ ਸਿਰਫ ਦਸ ਫੁੱਟ ਦੀ ਰਹਿ ਗਈ ਹੈ। ਪਰੰਤੂ ਦੇਖ ਕੇ ਵੀ ਨਗਰ ਕੌਂਸਲ ਦੇ ਜਿਹੜੇ ਵਿਭਾਗ ਦੇ ਮੁਲਾਜ਼ਮ ਹਨ, ਉਹ ਨਹੀਂ ਕੁਛ ਕਰ ਰਹੇ ਹਨ। ਇਸ ਦੇ ਨਾਲ ਹੀ ਇਹ ਵੀ ਦੱਸਣਾ ਚਾਹੁੰਦੇ ਹਨ ਕਿ ਜ਼ਿਆਦਾਤਰ ਰੇਹੜੀਆਂ ਅਤੇ ਜਿਹੜੀਆਂ ਫੜੀਆਂ ਜਿਹੜੀਆਂ ਲੱਗੀਆਂ ਹੋਈਆਂ ਹਨ, ਉਹ ਨਗਰ ਕੌਂਸਲ ਦੇ ਮੁਲਾਜ਼ਮਾਂ ਵੱਲੋਂ ਲਗਵਾਈਆਂ ਗਈਆਂ ਹਨ, ਜੋ ਕਿ ਇੱਕ ਬਹੁਤ ਹੀ ਮੰਦਭਾਗੀ ਗੱਲ ਹੈ। ਜਿਸ ਵੇਲੇ ਸਕੂਲੀ ਬੱਚਿਆਂ ਨੂੰ ਛੁੱਟੀ ਹੁੰਦੀ ਹੈ ਤਾਂ ਉਸ ਵੇਲੇ ਬੱਸਾਂ ਜਿਹੜੀਆਂ ਹੈਗੀਆਂ ਇਸ ਜਾਮ ਦੇ ਵਿੱਚ ਫਸ ਜਾਂਦੀਆਂ ਹਨ ਅਤੇ ਜਿਸ ਵੇਲੇ ਕੋਈ ਮਰੀਜ਼ ਬਿਮਾਰ ਹੁੰਦਾ ਹੈ ਤਾਂ ਉਹ ਐਂਬੂਲੈਂਸ ਲੰਘਣ ਲਈ ਵੀ ਕਾਫੀ ਸਮਾਂ ਲੱਗ ਜਾਂਦਾ ਹੈ, ਜਿਸ ਦੇ ਵਿੱਚ ਉਸ ਦੀ ਜਾਨ ਨੂੰ ਵੀ ਖਤਰਾ ਬਣਿਆ ਰਹਿੰਦਾ ਹੈ। ਦੁਕਾਨਦਾਰਾਂ ਵੱਲੋਂ ਫੜੀਆਂ ਇਸ ਤਰੀਕੇ ਦੇ ਨਾਲ ਲਗਾਈਆਂ ਗਈਆਂ ਹਨ ਹੁਣ ਕਿ ਸੜਕ ਦੇ ਬਿਲਕੁਲ ਨਾਲ ਜੁੜ ਕੇ ਫੜੀਆਂ ਲੱਗ ਚੁੱਕੀਆਂ ਹਨ। ਕੱਪੜੇ ਦੀਆਂ ਦੁਕਾਨਾਂ ਹੋਣ, ਚਾਹੇ ਸਬਜ਼ੀ ਦੀਆਂ, ਚਾਹੇ ਫਲ ਵਿਕ ਵਿਕਰੇਤਾ ਦੀਆਂ ਦੁਕਾਨਾਂ ਹੋਣ, ਅਤੇ ਉਸ ਤੋਂ ਬਾਅਦ ਜਿਹੜੇ ਵਾਹਨ ਵੀ ਜਿਹੜੇ ਆ ਕੇ ਖੜ੍ਹੇ ਹੋ ਜਾਂਦੇ ਹਨ, ਜਿਸ ਦੇ ਨਾਲ ਟਰੈਫਿਕ ਜਾਮ ਦੀ ਸਮੱਸਿਆ ਜਿਉਂ ਦੀ ਤਿਉਂ ਬਣੀ ਹੋਈ ਹੈ। ਇਸ ਲਈ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਵੀ ਕੁਝ ਨਹੀਂ ਕਰ ਰਿਹਾ ਹੈ। ਟਰੈਫਿਕ ਇੰਚਾਰਜ ਜ਼ਰੂਰ ਹਨ, ਟਰੈਫਿਕ ਪੁਲਿਸ ਜ਼ਰੂਰ ਕੁਝ ਦਿਨ ਦੇ ਵਿੱਚ ਕਾਰਵਾਈ ਕਰਦੀ ਹੈ, ਉਸ ਤੋਂ ਬਾਅਦ ਜਿਉਂ ਦੇ ਤਿਉਂ ਫਿਰ ਇਹ ਸਮੱਸਿਆ ਨਾਲ ਲੋਕਾਂ ਨੂੰ ਜੂਝਣਾ ਪੈਂਦਾ ਹੈ, ਜੋ ਕਿ ਬਹੁਤ ਹੀ ਮੰਦਭਾਗੀ ਗੱਲ ਹੈ। ਲੋਕਾਂ ਨੇ ਅਪੀਲ ਕੀਤੀ ਹੈ ਕਿ ਇਸ ਦੀ ਸਮੱਸਿਆ, ਜਿਹੜੀ ਟਰੈਫਿਕ ਜਾਮ ਦੀ ਸਮੱਸਿਆ ਹੈਗੀ ਹੈ, ਇਹ ਜਲਦ ਤੋਂ ਜਲਦ ਹਟਾਈ ਜਾਵੇ ਅਤੇ ਜਿਹੜੇ ਦੁਕਾਨਦਾਰਾਂ ਨੇ ਨਜਾਇਜ਼ ਕਬਜ਼ੇ ਕੀਤੇ ਹਨ, ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ ਅਤੇ ਜਿਹੜੇ ਸੜਕ ਦੇ ਬਿਲਕੁਲ ਨਾਲ ਫੜੀਆਂ ਲੱਗ ਚੁੱਕੀਆਂ ਹਨ, ਉਸ ਦੇ ਉੱਤੇ ਕਾਰਵਾਈ ਕਰਦੇ ਹੋਏ ਉਹਨਾਂ ਨੂੰ ਜਲਦ ਤੋਂ ਜਲਦ ਹਟਾਉਣਾ ਚਾਹੀਦਾ ਹੈ। ਇਹ ਨਗਰ ਕੌਂਸਲ ਦਾ ਕੰਮ ਹੈ। ਨਗਰ ਕੌਂਸਲ ਜਿਹੜਾ ਹੈਗਾ ਆ, ਇਸ ਦੇ ਉੱਤੇ ਕੋਈ ਕਾਰਵਾਈ ਨਹੀਂ ਕਰ ਰਹੀ ਹੈ। ਖੁਦ ਨਗਰ ਕੌਂਸਲ ਹੀ ਜਿਹੜੇ ਨਜਾਇਜ਼ ਕਬਜ਼ੇ ਕਰਵਾਉਣ ਦੇ ਵਿੱਚ ਮਸਰੂਫ ਹੈ, ਉਹ ਨਹੀਂ ਹੋਣਾ ਚਾਹੀਦਾ ਹੈ। ਲੋਕਾਂ ਨੇ ਅਪੀਲ ਕੀਤੀ ਹੈ ਕਿ ਜਲਦ ਤੋਂ ਜਲਦ ਇਸ ਦੀ ਸਮੱਸਿਆ ਜਿਹੜੀ ਹੈਗੀ ਆ ਸ਼ਹਿਰ ਵਾਸੀਆਂ ਨੂੰ ਜਾਂ ਪਿੰਡ ਵਾਸੀਆਂ ਨੂੰ ਆ ਰਹੀ ਹੈ, ਜਲਦ ਤੋਂ ਜਲਦ ਹੱਲ ਕੀਤਾ ਜਾਵੇ, ਨਹੀਂ ਤਾਂ ਇਸ ਦਾ ਕੋਈ ਠੋਸ ਨਤੀਜਾ ਕੱਢਣ ਲਈ ਉਹ ਮਜਬੂਰ ਹੋਣਗੇ।
ਅਸੀਂ ਖੜੇ ਹਾਂ ਜੀ ਬਲਾਚੌਰ ਦੇ ਮੁੱਖ ਚੌਂਕ ਦੇ ਵਿੱਚ। ਤੁਸੀਂ ਦੇਖ ਸਕਦੇ ਆ ਕਿ ਟ੍ਰੈਫਿਕ ਜਾਮ ਦੀ ਸਮੱਸਿਆ ਜਿਹੜੀ ਹੈਗੀ ਆ, ਆਏ ਦਿਨ ਜਿਹੜੀ ਬਣੀ ਰਹਿੰਦੀ ਆ, ਉਹ ਜਿਹੜੀ ਹੈਗੀ ਆ ਸਮੱਸਿਆ, ਜਿਹੜਾ ਮੁੱਖ ਕਾਰਨ ਜਿਹੜਾ ਦੇਖਣ ਵਿੱਚ ਆਇਆ ਹੈ ਕਿ ਦੁਕਾਨਦਾਰਾਂ ਵੱਲੋਂ ਜਿਹੜੀ ਹੈ ਨਜਾਇਜ਼ ਕਬਜ਼ੇ ਜਿਹੜੇ ਕੀਤੇ ਗਏ ਹਨ, ਉਹਦੇ ਕਰਕੇ ਟ੍ਰੈਫਿਕ ਜਾਮ ਜਿਹੜਾ ਰਹਿੰਦਾ ਆ। ਬੱਚਿਆਂ ਨੂੰ, ਐਂਬੂਲੈਂਸ ਨੂੰ ਤੇ ਹੋਰ ਜਿਹੜੇ ਵਾਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਆ, ਕਾਫੀ ਕਾਫੀ ਸਮਾਂ ਲੱਗ ਜਾਂਦਾ ਆ ਇੱਥੇ ਤੋਂ ਲੰਘਣ ਲਈ। ਤੁਸੀਂ ਤਾਜ਼ੀਆਂ ਤਸਵੀਰਾਂ ਦੇਖ ਸਕਦੇ ਆ ਕਿ ਦੁਪਹਿਰ ਦਾ ਟਾਈਮ ਆ ਤੇ ਇੱਥੇ ਕੋਈ ਟ੍ਰੈਫਿਕ ਜਿਹੜਾ ਇੰਚਾਰਜ ਜਾਂ ਪੁਲਿਸ ਵਾਲਾ ਕੋਈ ਵੀ ਨਜ਼ਰ ਨਹੀਂ ਆ ਰਿਹਾ, ਤੇ ਜਿਹੜਾ ਆਰਾਮ ਨਾਲ ਜਿਹੜਾ ਗੱਡੀਆਂ ਨੂੰ ਪਾਸਿੰਗ ਕਰਾਵੇ ਜਾਂ ਲੰਘਾਵੇ। ਇਸ ਲਈ ਸਕੂਲ ਨੂੰ ਜਿਹੜੀ ਛੁੱਟੀ ਹੋ ਚੁੱਕੀ ਆ ਤੇ ਬੱਸਾਂ ਜਿਹੜੀਆਂ ਆਉਣੀਆਂ ਸ਼ੁਰੂ ਹੋ ਗਈਆਂ, ਜਿਸ ਦੇ ਨਾਲ ਲਗਾਤਾਰ ਜਿਹੜੀਆਂ ਬੱਸਾਂ ਇਹ ਲੰਘਦੀਆਂ ਤੇ ਉਸ ਦੇ ਨਾਲ ਜਿਹੜਾ ਹੈਗਾ ਟ੍ਰੈਫਿਕ ਜਾਮ ਹੋ ਜਾਂਦਾ ਆ। ਤੇ ਨਾਲ ਦੀ ਨਾਲ ਜਿਹੜੇ ਦੁਕਾਨਦਾਰਾਂ ਵੱਲੋਂ ਨਜਾਇਜ਼ ਕਬਜ਼ੇ ਜਿਹੜੇ ਕੀਤੇ ਜਾਂਦੇ ਹਨ, ਉਹ ਨਜਾਇਜ਼ ਕਬਜ਼ੇ ਤੁਹਾਨੂੰ ਦਿਖਾ ਰਹੇ ਆ ਕਿ ਨਜਾਇਜ਼ ਕਬਜ਼ੇ ਕਿੱਦਾਂ ਕੀਤੇ ਜਾਂਦੇ। ਫੁੱਟਪਾਥ ਜਿਹੜਾ ਹੈਗਾ ਇਹ ਇਹ ਲੋਕਾਂ ਦੇ ਚੱਲਣ ਲਈ ਫੁੱਟਪਾਥ ਆ, ਪਰੰਤੂ ਫੁੱਟਪਾਥ ਜਿਹੜਾ ਹੈਗਾ ਇਹ ਨਜਾਇਜ਼ ਕਬਜ਼ਿਆਂ ਵਿੱਚ ਦੁਕਾਨਦਾਰਾਂ ਵੱਲੋਂ ਨਜਾਇਜ਼ ਕਬਜ਼ਾ ਕੀਤਾ ਗਿਆ ਆ ਤੇ ਲੋਕਾਂ ਨੂੰ ਇਸ ਕਰਕੇ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਜਿਹੜੀ ਪੱਚੀ ਫੁੱਟ ਦੀ ਸੜਕ ਆ, ਉਹ ਸਿਰਫ ਦਸ ਫੁੱਟ ਦੀ ਰਹਿ ਜਾਂਦੀ ਆ, ਦੋ ਗੱਡੀਆਂ ਲੰਘਣ ਨੂੰ ਮੁਸ਼ਕਲ ਹੋ ਜਾਂਦੀ ਆ। ਇਹ ਤਾਜ਼ੀਆਂ ਤਸਵੀਰਾਂ ਤੁਹਾਨੂੰ ਬਲਾਚੌਰ ਦੀਆਂ ਅੱਜ ਦਿਖਾ ਰਿਹਾ ਤੁਹਾਨੂੰ, ਤਾਜ਼ੀਆਂ ਤਸਵੀਰਾਂ ਜਿਹੜੀਆਂ ਬਲਾਚੌਰ ਦੀਆਂ ਇਹ ਅੱਜ ਦਿਖਾ ਰਿਹਾ ਤੁਹਾਨੂੰ।